ਮੇਰਾ ਗੌਰਵ ਰਾਣਾ ਹੈ।
ਗੌਰਵ ਰਾਣਾ, ਕੀ ਖੇਲਦਾ ਸੀਗਾ ਤੂੰ? ਕਿਵੇਂ ਤੈਨੂੰ ਪਤਾ ਲੱਗਿਆ ਵੀ ਖੇਲਣਾ ਚਾਹੀਦਾ? ਸਿੱਖਿਆ ਕਿੱਦਾਂ?
ਮੈਂ ਡ੍ਰੀਮ ਇਲੈਵਨ ਖੇਡਦਾ ਜੀ, ਮੈਂ ਇੱਦਾਂ ਹੀ ਟੀਮਾਂ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ ਫਿਰ ਚੱਲ।
ਕ੍ਰਿਕਟ ਦੀ ਨੌਲੇਜ ਸੀ ਤੈਨੂੰ?
ਨੌਲੇਜ ਸੀ ਵੈਸੇ।
ਕਿਹੜੀ ਅਹ, ਕਿਆ ਡ੍ਰੀਮ ਨਾਲ ਖੇਲਦਾ?
ਹਾਂਜੀ।
ਕਿਆ ਖੇਲਦਾ?
ਟੀਮ ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਣਾ ਤੂੰ? ਕਿੱਦਾਂ ਬਣਾਉਣਾ?
ਜੀ ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਸ ਉਹ ਕੀਤੇ ਸਿਲੈਕਟ।
ਕਿੰਨੀ ਦੇਰ ਤੋਂ ਖੇਡਦੇ ਹੋ ਤੁਸੀਂ ਇਹ?
ਦਸ ਬਾਰਾਂ ਦਿਨ ਹੋਏ।
ਅੱਛਾ, ਦਸ ਬਾਰਾਂ ਦਿਨ ਤੋਂ ਸ਼ੁਰੂ ਕੀਤੀ ਸੀ?
ਹਾਂਜੀ।
ਤੇ ਹੁਣ ਕਿੰਨੇ ਪੈਸੇ ਜਿੱਤੇ?
ਹੁਣ ਤਿੰਨ ਕਰੋੜ ਜਿੱਤੇ।
ਕਿਹੜੀ ਕਲਾਸ ਪੜ੍ਹਦਾ?
ਮੈਂ ਪਲੱਸ ਟੂ 'ਚ ਹੋਇਆ ਜੀ।
ਕਿੱਦਾਂ ਲੱਗ ਰਿਹਾ?
ਬਸ ਵਧੀਆ।
ਛੋਟੀ ਉਮਰ 'ਚ
ਛੋਟੀ ਉਮਰ 'ਚ ਬਸ ਵਧੀਆ ਜੀ।
ਕਰੋੜਪਤੀ ਬਣ ਗਿਆ।
ਹਾਂਜੀ।
ਅੱਛਾ, ਇਹ ਦੱਸਿਓ ਵੀ ਤੁਹਾਡਾ ਵੀ ਇੱਥੇ ਨੂੰ ਕਿੱਦਾਂ ਹੋਇਆ ਵੀ ਆ Game ਖੇਡਾਂਗੇ ਤਾਂ ਪੈਸੇ ਜਿੱਤੂਗਾ ਮੈਂ?
ਇਹ ਪਿੰਡ ਦੇ ਮੁੰਡੇ ਲਾਉਂਦੇ ਸੀ ਜੀ ਅਤੇ ਬਾਹਰ ਦੇ ਵੀ ਲਾਉਂਦੇ ਸੀ, ਫਿਰ ਸੋਚਿਆ ਮੈਂ ਵੀ ਲਾ ਲਾ, ਫਿਰ ਲਾ ਲਈ ਜੀ।
ਅੱਛਾ, ਤਾਂ
ਹਾਂਜੀ ਹਾਂਜੀ।
ਕ੍ਰਿਕਟ ਖੇਡਦਾ?
ਹਾਂਜੀ ਹਾਂਜੀ।
ਜੇ ਤੁਹਾਨੂੰ ਨੌਲੇਜ ਸੀਗੀ ਤਾਂ ਹੀ?
ਹਾਂਜੀ ਹਾਂਜੀ।
ਕਦੀ ਘਰਦਿਆਂ ਨੇ ਰੋਕਿਆ ਨਹੀਂ ਵੀ?
ਫੋਨ ਹੈ ਹੀ ਨਹੀਂ ਜੀ, ਹੈ ਹੀ ਘਰਦਿਆਂ ਦਾ, ਵਿੱਚ ਹੀ ਖੇਲਿਆ ਜੀ।
ਅੱਛਾ, ਤਾਂ ਫਿਰ ਦੇ ਦਿੰਦੇ ਖੇਲਣ ਨੂੰ?
ਹਾਂਜੀ। ਖੇਲ ਖੇਲਣਾ ਥੋੜ੍ਹੇ ਹੁੰਦੇ ਜੀ, ਉਹ ਤਾਂ ਮਤਲਬ ਕਿ ਇੱਕ ਵਾਰ ਹੀ ਲਾਉਂਦਾ ਸਾਂ ਮੈਂ ਟੀਮ।
ਹਾਂ।
ਹਾਂਜੀ, ਪੰਜ ਮਿੰਟ ਚਲਾ ਜਾਂਦੀ ਸੀ ਬਸ।
ਕਿੰਨੇ ਕੁ ਵਾਰ- ਵਾਰ ਖੇਡਦੇ ਸੀਗੇ ਦਿਨ 'ਚ?
ਦਿਨ 'ਚ Game ਤਾਂ ਬਸ ਦਸ ਮਿੰਟ ਲਾਉਂਦੇ ਜੀ।
ਹਾਂ।
ਹਾਂਜੀ।
ਤੇ ਕੱਲ੍ਹ ਕਿੱਦਾਂ ਸ਼ੌਂਕ ਆ ਗਿਆ ਵੀ ਇੱਕਦਮ ਲਾ ਲਈਏ?
ਕੱਲ੍ਹ ਮੈਂ ਰੋਜ਼ ਹੀ ਲਾਉਂਦਾ ਸੀ ਜੀ, ਦਸ ਕੁ ਦਿਨ ਹੋਏ ਜੀ, ਫਿਰ ਸੱਤ ਸਾਢੇ ਸੱਤ ਲੱਗਦੀ ਸੀ, ਫਿਰ ਸੱਤ ਦਸ 'ਤੇ ਲਾਈ ਮੈਂ ਬਸ, ਫਿਰ ਆ ਗਈ।
ਕਿੰਨੀ ਟੀਮ ਲਾਈ ਸੀ?
ਇੱਕ ਹੀ ਲਾਈ ਸੀ।
ਅੱਛਾ, ਕਿੰਨੇ ਵਜੇ ਤੱਕ ਚੱਲਦਾ ਰਿਹਾ ਮੈਚ?
ਹਾਂਜੀ। ਮੈਚ ਸਾਢੇ ਦਸ ਵਜੇ ਤੱਕ ਚਲੀ, ਗਿਆਰਾਂ ਵਜੇ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਵੀ ਜਿੱਤੇ?
ਮੈਂ ਦੇਖਦਾ ਰਿਹਾ ਜੀ ਮੈਚ ਜੀ।
ਹਾਂ।
ਹਾਂਜੀ।
ਤੇ ਕੋਈ ਆਇਆ ਮੈਸੇਜ ਵੀ ਆਇਆ ਸੀ ਕੋਈ?
ਮੈਸੇਜ ਮੈਸੇਜ ਨਹੀਂ ਆਇਆ ਜੀ, ਰੈਂਕ ਆ ਗਿਆ ਪਹਿਲਾਂ।
ਹਾਂ। ਅੱਛਾ,
ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਪੇਮੈਂਟ ਜਿੱਤ ਗਏ,
ਫਿਰ ਬਸ।
ਤੇ ਕਿੱਦਾਂ ਦਾ ਮ- ਕਿੱਦਾਂ ਦੀ ਖੁਸ਼ੀ ਸੀ?
ਬਸ ਖੁਸ਼ੀ ਸੀ ਜੀ।
ਹਾਂ।
ਹਾਂਜੀ।
ਘਰਦੇ ਵੀ ਖੁਸ਼?
ਹਾਂਜੀ।
ਮੇਰਾ ਕ੍ਰਿਸ਼ਨ ਦੇਵ ਹੈ ਜੀ।
ਕ੍ਰਿਸ਼ਨ ਦੇਵ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈਆਂ। ਕਿਵੇਂ ਦਾ ਲੱਗਿਆ ਵੀ ਬੱਚੇ ਨੇ ਡ੍ਰੀਮ ਇਲੈਵਨ ਖੇਡ ਕੇ ਕਾਫੀ ਪੈਸੇ ਜਿੱਤੇ ਆ? ਤੁਸੀਂ ਸੋਚਦੇ ਸੀ ਇੱਦਾਂ ਦਾ ਅਚੰਭਾ ਹੋ ਸਕਦਾ ਹੈ? ਕਿ Game ਬਾਰੇ ਤੁਹਾਨੂੰ ਪਤਾ ਸੀਗਾ? ਕਿੱਦਾਂ ਲੱਗ ਰਿਹਾ ਤੁਹਾਨੂੰ, ਕਿਵੇਂ ਦੀ ਫੀਲਿੰਗ?
ਜੀ, ਮੈਂ ਸੋਚ ਨਹੀਂ ਸਕਦਾ ਕਦੇ ਵੀ ਵੀ ਕਿਆ ਹੋਣਾ ਕਿਆ ਨਹੀਂ, ਅਤੇ ਬਸ ਮਨ ਤੋਂ ਇਹੀ ਫੀਲਿੰਗ ਹੁੰਦੀ ਵੀ ਪ- ਇਹ ਹੋਇਆ ਤਾਂ ਹੋਇਆ ਕਿਆ ਜੀ। ਅਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਅਤੇ ਕਹਿੰਦਾ ਡੈਡੀ ਟੀਮ ਲਾਉਣੀ, ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਉਣੀ ਹੈ, ਅਤੇ ਹੋਰ ਮੈਨੂੰ ਕੁਛ ਨਹੀਂ ਪਤਾ ਜੀ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ।
ਕਿਹੜੀ ਕਲਾਸ ਪੜ੍ਹਦਾ?
ਇਹ ਪਲੱਸ ਟੂ ਕਰਦਾ ਜੀ।
ਤੇ ਹੁਣ ਇਹ ਕਿੰਨੇ ਪੈਸੇ ਜਿੱਤੇ ਆ ਤੇ ਕਿਹੜੀ ਟੀਮ ਖੇਡਦਾ ਸੀਗਾ? ਹੁਣ ਘਰ 'ਚ ਮਾਹੌਲ ਕਿੱਦਾਂ ਦਾ? ਵਧਾਈਆਂ ਹੁੰਦੀਆਂ?
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਅਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ, ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਅਤੇ ਤਿੰਨ ਕਰੋੜ ਵਿਨਿੰਗ ਕੀਤਾ ਇਹਨੇ।
ਕਿਉਂਕਿ ਛੋਟੇ ਜਿਹੇ ਹਿਮਾਚਲ ਦੇ ਛੋਟੇ ਜਿਹੇ ਪਿੰਡ 'ਚ ਰਹਿੰਦੇ ਤੁਸੀਂ, ਇੰਨੇ ਬੱਚੇ ਨੇ ਇੰਨਾ ਅਚੀਵਮੈਂਟ ਕੀਤੀ ਹੈ, ਲੋਕ ਬੜੀ ਦੂਰ ਦੂਰ ਰਹਿੰਦੇ ਆ, ਕਿਵੇਂ ਦੇ ਲੋਕਾਂ ਨੂੰ ਵਧਾਈਆਂ ਦੇ ਰਹੇ, ਕੀ ਸੋਚ ਰਹੇ, ਕਿਵੇਂ ਦਾ, ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਤੇ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਡਾ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ। ਮੈਂ ਤਾਂ
ਹਾਲਾਤ ਕਿੱਦਾਂ ਸੀ ਘਰ ਦੇ ਪਹਿਲਾਂ?
ਹਾਲਾਤ ਠੀਕ ਸੀਗੇ ਵੈਸੇ, ਇੰਨੇ ਵੀ ਮਾੜੇ ਨਹੀਂ ਸੀ, ਮਤਲਬ ਠੀਕ ਦੇ ਆਪਣੇ ਤੇ ਆਈ ਚਲਾਈ ਵਧੀਆ ਚੱਲੀ ਸੀ ਜੀ, ਵੈਸੇ ਇੰਨੇ ਜ਼ਿਆਦਾ ਵੀ ਨਹੀਂ ਤੇ ਹੁਣ ਤਾਂ ਰੱਬ ਦਾ ਹੀ ਸ਼ੁਕਰ ਹੈ ਜੀ।
ਆਈ ਚਲਾਈ ਦੀ। ਹੁਣ ਤੁਸੀਂ ਕਰੋੜਪਤੀ ਹੈ,
ਹੁਣ ਤਾਂ ਹੁਣ ਤਾਂ ਵੈਸੇ ਜੀ ਮਤਲਬ ਅੰਦਰ ਤੋਂ ਫੀਲਿੰਗ ਹੁੰਦੀ ਜੀ ਵੀ ਮੈਂ ਇੰਨੇ ਪੈਸੇ
ਸੋਚਿਆ ਸੀ ਕਦੇ?
ਨਹੀਂ ਜੀ, ਸਭ ਦਾ ਹੱਥ ਜੀ ਮੇਰੇ ਭੋਲੇ ਸ਼ੰਕਰ ਦਾ ਮੇਰੇ ਕੋਲ।